ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਲਾਗੇ ਸੁੰਦਰੀਆਂ ਕਰਾਂਗੇ ਪੂਰੇ। ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ।
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਮੈਂ ਅਹ, ਜਿਹੜਾ ਅੱਜ ਫਿਲੌਰ ਦੇ ਵਿੱਚ ਮਿਸਾਲ ਮਾਰਚ ਕੀਤਾ ਜਾ ਰਿਹਾ, ਇਹ ਭਗਤ ਸਿੰਘ ਦੇ ਜਿਹੜੇ ਸੁਪਨੇ ਆ, ਜਿਹੜੇ ਉਹਨੇ ਵਿਚਾਰ ਲੈ ਕੇ ਤੁਰੇ ਸੀ, ਉਹਨਾਂ ਲੋਕਾਂ ਨੂੰ ਘਰ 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 ਲਿਜਾਣ ਦੇ ਲਈ ਇਹ ਜਿਹੜਾ ਮਿਸਾਲ ਮਾਰਚ ਕੀਤਾ ਜਾ ਰਿਹਾ, ਲੋਕਾਂ ਨੂੰ ਚੇਤਨ ਕਰਨ ਦੇ ਲਈ, ਭਗਤ ਸਿੰਘ ਦੀ ਵਿਚਾਰਧਾਰਾ ਨਾਲ ਜੋੜਨ ਦੇ ਲਈ। ਇਸ ਕਰਕੇ ਅੱਜ ਅਹ, ਫਿਲੌਰ ਦੇ ਵਿੱਚ ਕੈਂਡਲ ਮਾਰਚ ਕਰ ਰਹੇ ਹਾਂ, ਜਿੱਥੇ ਭਗਤ ਸਿੰਘ ਦੇ ਜਿਹੜੇ ਸੁਪਨੇ ਸੀਗੇ ਉਹਨਾਂ ਨੂੰ ਹਜੇ ਤੱਕ ਵੀ ਪੂਰਾ ਨਹੀਂ ਕੀਤਾ ਗਿਆ। ਪਰ ਫੋਟੋ ਤਾਂ ਭਗਤ ਸਿੰਘ ਦੀ ਦਫ਼ਤਰਾਂ ਦੇ ਵਿੱਚ ਲਾਤੀ, ਭਗਤ ਸਿੰਘ ਦੇ ਨਾਂ ਤੇ ਮੰਨ ਲਓ ਸਰਕਾਰ ਤਾਂ ਬਣਾ ਲਈ ਆ ਇਨਕਲਾਬ ਦਾ ਨਾਅਰਾ ਲਾ ਕੇ, ਪਰ ਜਿਹੜਾ ਭਗਤ ਸਿੰਘ ਚਾਹੁੰਦਾ ਸੀ, ਸਾਡੇ ਬਾਬਾ ਸਾਹਿਬ ਚਾਹੁੰਦੇ ਸੀ, ਉਹ ਹਜੇ ਤੱਕ ਪੂਰਾ ਨਹੀਂ ਹੋਇਆ। ਸਾਡੇ ਭਗਤ ਸਿੰਘ ਦੇ ਜਿਹੜੇ ਅਕਾਜ ਆ ਉਹ ਅਧੂਰੇ ਆ, ਜਿਹੜੇ ਉਹ ਵਿਚਾਰ ਲੈ ਕੇ ਤੁਰੇ ਸੀ ਉਹ ਅਧੂਰੇ ਆ। ਉਹਨਾਂ ਨੂੰ ਪੂਰਾ ਕਰਾਉਣ ਦੇ ਲਈ ਜਿ- ਜਿੰਨਾ ਚਿਰ ਵੀ ਸਾਨੂੰ ਲੜਾਈ ਲੜਨੀ ਪਈ ਲੋਕਾਂ ਦੇ ਵਿੱਚ, ਅਹ ਸਾਨੂੰ ਸਰਕਾਰਾਂ ਦੇ ਨਾਲ ਲੜਾਈ ਲੜਨੀ ਪਵੇ, ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਭਗਤ ਸਿੰਘ ਦਾ ਰਾਜ ਲਿਆਉਣ ਦੇ ਲਈ ਤਤਪਰ ਰਹਾਂਗੇ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਆਓ ਇੱਦਾਂ ਦੇ ਮਹਾਨ ਜਿਹੜੇ ਨਾਇਕ ਆ ਉਹਨਾਂ ਦੇ ਆਪਾਂ ਜਨਮ ਦਿਨ ਮਨਾਈਏ, ਉਹਨਾਂ ਦੇ ਵਿਚਾਰਾਂ ਤੇ ਪਹਿਰਾ ਦਈਏ। ਜਿਹੜੀਆਂ ਵਿਚਾਰਾਂ ਉਹ ਕਰਦੇ ਸੀਗੇ ਵੀ ਸਾਨੂੰ ਸਾਡੇ ਦੇਸ਼ ਨੂੰ ਬਰਾਬਰਤਾ ਦਾ ਰਾਜ ਹੋਣਾ ਚਾਹੀਦਾ, ਜਿੱਥੇ ਪੂੰਜੀਵਾਦ ਨਹੀਂ ਹੋਣਾ ਚਾਹੀਦਾ, ਜਿੱਥੇ ਮੰਨ ਲਓ ਵੀ ਅਹ, ਵਿਦੇਸ਼ੀ ਕੰਪਨੀਆਂ ਨਹੀਂ ਆਉਣੀਆਂ ਚਾਹੀਦੀਆਂ, ਸਾਮਰਾਜ ਨਹੀਂ ਹੋਣਾ ਚਾਹੀਦਾ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਇੱਥੇ ਜਿਹੜੀਆਂ ਸਰਕਾਰਾਂ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਰਾਜ ਪ੍ਰਬੰਧ ਆ ਉਹਨੂੰ ਬਰਾਬਰਤਾ ਦਾ ਕੀਤਾ ਜਾਵੇ, ਇੱਥੇ ਗਰੀਬਾਂ ਦੀ ਲੁੱਟ ਨਾ ਹੋ ਸਕੇ। ਗਰੀਬ ਦੇ ਮ- ਭਗਤ ਸਿੰਘ ਨੇ ਕਿਹਾ ਸੀ, ਮਨੁੱਖ ਦੇ ਹੱਥੋਂ ਮਨੁੱਖ ਮਨੁੱਖ ਨਾ ਮਨੁੱਖ ਲੁੱਟ ਨਾ ਕਰੇ। ਉੱਦਾਂ ਦਾ ਅਸੀਂ ਰਾਜ ਚਾਹੁੰਦੇ ਹਾਂ ਜਿੱਥੋਂ ਮਨੁੱਖ ਦੀ ਲੁੱਟ ਮਨੁੱਖ ਦੇ ਕੋਲੋਂ ਨਾ ਹੋਵੇ। ਇਹ ਤੇ ਸਾਡੇ ਅੰਬਾਨੀ ਅਡਾਨੀ ਜਿਹੜੇ ਆ ਸਰੇਆਮ ਭ- ਭਾਰਤ ਨੂੰ ਲੁੱਟ ਕੇ ਲਿਜਾ ਰਹੇ ਆ, ਦੇਸ਼ ਨੂੰ ਲੁੱਟ ਕੇ ਲਿਜਾ ਰਹੇ ਆ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਪੈਸਾ ਵਿਦੇਸ਼ਾਂ ਤੋਂ ਜਾ ਰਿਹਾ ਉਹ ਸਾਡੇ ਭਾਰਤ ਦੇ ਵਿੱਚ ਰਵੇ, ਪੰਜਾਬ ਦੇ ਵਿੱਚ ਰਵੇ, ਵੀ ਉਹ ਜਿਹੜੀਆਂ ਅਹ, ਲੋਕਾਂ ਦਾ ਪੈਸਾ ਆ, ਟੈਕਸਾਂ ਦਾ ਪੈਸਾ ਆ, ਜਿਹੜਾ ਲੋਕਾਂ ਦੀ ਜੇਬਾਂ 'ਚੋਂ ਜਾ ਰਿਹਾ, ਉਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ। ਭਗਤ ਸਿੰਘ ਦਾ ਜਿਹੜਾ ਰਾਜ ਚਾਹੁੰਦੇ ਉੱਦਾਂ ਦਾ ਰਾਜ ਪ੍ਰਬੰਧ ਲਾਗੂ ਹੋਣਾ ਚਾਹੀਦਾ।